Sangrur ਵਿੱਚ ਜ਼ਹਿਰੀਲੀ ਸ਼ਰਾਬ ਦੇ ਕਹਿਰ ਤੋਂ ਬਾਅਦ ਸਿਮਰਜੀਤ ਸਿੰਘ ਮਾਨ ਵੱਲੋਂ ਜ਼ਖਮੀਆਂ ਦਾ ਹਾਲ ਜਾਣਿਆ ਗਿਆ ਅਤੇ ਪਰਿਵਾਰਕ ਮੈਂਬਰਾਂ ਨਾਲ ਵੀ ਮੁਲਾਕਾਤ ਕੀਤੀ ਗਈ। ਇਸ ਦੇ ਨਾਲ ਹੀ ਸਿਮਰਜੀਤ ਸਿੰਘ ਮਾਨ ਉਹ ਸਾਰੇ ਪਿੰਡਾਂ ਵਿੱਚ ਗਏ ਜਿੱਥੇ ਕਿ ਇਹ ਜ਼ਹਿਰੀਲੀ ਸ਼ਰਾਬ ਨੇ ਕਹਿਰ ਬਰਸਾਇਆ ਹੈ। ਸਿਮਰਜੀਤ ਸਿੰਘ ਮਾਨ ਨੇ ਕਿਹਾ ਕਿ ਸਰਕਾਰ ਦਾ ਐਕਸਾਈਜ਼ ਮਿਨਿਸਟਰ ਇਸ ਜ਼ਿਲ੍ਹੇ ਦਾ ਹੋਵੇ ਅਤੇ ਮੁੱਖ ਮੰਤਰੀ ਵੀ ਉਸ ਜ਼ਿਲ੍ਹੇ ਦਾ ਹੀ ਹੋਵੇ ਅਤੇ ਉੱਥੇ ਇੰਨਾ ਵੱਡਾ ਕਹਿਰ ਜ਼ਹਿਰੀਲੀ ਸ਼ਰਾਬ ਨਾਲ ਹੋ ਜਾਣਾ ਸਰਕਾਰ ਲਈ ਸ਼ਰਮ ਦੀ ਗੱਲ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਸੀਆਈਡੀ ਕਿੱਥੇ ਹੈ? ਸਰਕਾਰ ਦੀ ਸੀਆਈਡੀ ਤੇ ਸਵਾਲ ਚੱਕਦੇ ਹੋਏ ਸਿਮਰਜੀਤ ਸਿੰਘ ਮਾਨ ਨੇ ਕਿਹਾ ਕਿ ਸੀਆਈਡੀ ਕੋਲ ਇਸ ਸੰਬੰਧੀ ਕੋਈ ਖਬਰ ਨਹੀਂ ਸੀ ਕਿ ਏਡਾ ਵੱਡਾ ਭਾਣਾ ਸੰਗਰੂਰ ਜ਼ਿਲ੍ਹੇ ਵਿੱਚ ਹੋ ਗਿਆ।
ਗਰੀਬਾਂ ਦੇ ਹੱਕ 'ਚ ਨਾ ਸੈਂਟਰ ਦੀ ਸਰਕਾਰ ਹੈ, ਨਾ ਇੱਥੋਂ ਦੀ ਸਰਕਾਰ ਹੈ। ਮੈਂ ਇੱਥੋਂ ਦਾ ਮੈਂਬਰ ਪਾਰਲੀਮੈਂਟ ਹਾਂ, ਮੈਂ ਲਿਖ ਕੇ ਭੇਜਿਆ ਹੋਇਆ, ਬਿਆਨ ਦਿੱਤੇ ਹੋਏ ਹੈ ਕਿ ਗਰੀਬਾਂ ਦਾ ਬਹੁਤ ਬੁਰਾ ਹਾਲ ਹੈਗਾ। ਉਹਨਾਂ ਦੇ ਕੋਲੇ ਤਾਂ ਘਰ ਵੀ ਨਹੀਂ ਹੈਗਾ, ਜੇ ਘਰ ਹੈਗਾ ਤੇ ਉੱਥੇ ਰਾਤ ਨੂੰ ਉਹਨਾਂ ਦੀ ਗਊ ਵੀ ਵਿੱਚੇ ਪੈਂਦੀ ਹੈ, ਜਵਾਈ ਤੇ ਕੁੜੀ ਵੀ ਉੱਥੇ ਪੈਂਦੀ ਹੈ, ਪੈਂਦੇ ਪੈਂਦੇ ਨੇ। ਮੈਂ ਕਿਹਾ ਆਹ ਕੋਈ ਜ਼ਿੰਦਗੀ ਹੈ ਨਾ ਗਰੀਬਾਂ ਆਦਮੀਆਂ ਦੀ? ਤੇ ਇਹ ਤਾਂ ਸਾਰੇ ਗਰੀਬ ਆਦਮੀ ਮਾਰੇ ਗਏ। ਇਹ ਪਤਾ ਨਹੀਂ ਇਹ ਸ਼ਰਾਬ ਇਹ ਕਿਵੇਂ, ਇਹਦੀ ਜੜ ਕਿੱਥੇ ਸੀ ਤੇ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸੀਆਈਡੀ ਹੈ, ਪੁਲਿਸ ਹੈ, ਰੈਵਨਿਊ ਡਿਪਾਰਟਮੈਂਟ ਹੈ, ਪਟਵਾਰੀ ਹੈ, ਇਹਦਾ ਪਤਾ ਕਿਉਂ ਨਹੀਂ ਲੱਗਿਆ ਹੈਗਾ? ਇਹ ਤਾਂ ਬੜੀ ਅਜੀਬ ਗੱਲ ਹੈ, ਜਦੋਂ ਐਕਸਾਈਜ਼ ਮਿਨਿਸਟਰ ਇੱਥੋਂ ਦੇ ਹੈਗੇ ਹੈ, ਚੀਫ ਮਿਨਿਸਟਰ ਸਾਹਿਬ ਸਾਡੇ ਇੱਥੋਂ ਦੇ ਹੈ, ਤਾਂ ਇਹ ਤਾਂ ਇਹ ਬਹੁਤ ਬਦਨਾਮੀ ਦੀ ਗੱਲ ਹੈ ਕਿ ਇਸ ਇਲਾਕੇ ਦੇ ਵਿੱਚ ਇਹੋ ਜਿਹਾ ਜ਼ਬਰ ਹੋ ਜੇ ਤੇ ਗਰੀਬਾਂ ਦੇ ਛੋਟੇ ਛੋਟੇ ਇਹ ਬੱਚੇ ਮਰ ਜਾਣ। ਇਹ ਮੈਂ ਇੱਥੇ ਦੇਖਿਆ ਜਵਾਨ ਬੀਬੀਆਂ ਜਿਹੜੀਆਂ ਹੁਣ ਇਹ ਜਿਨ੍ਹਾਂ ਦੇ ਘਰ ਵਾਲੇ ਮਰ ਗਏ ਆ, ਉਹਨਾਂ ਦਾ ਬੱਚਾ ਉਹਨਾਂ ਦਾ ਜਿਊਣ ਕਿਵੇਂ ਸਾਂਭੂਗਾ ਕੋਈ ਨਾ ਕੋਈ।
ਸਰ, ਉਰੇ ਹਸਪੀਟਲ ਦੇ ਵਿੱਚੋਂ ਇੱਕ ਬੰਦਾ ਭੱਜ ਜਾਂਦਾ ਜਿਹੜਾ ਦਾਖਲ ਸੀ, ਉਹਨੂੰ ਪ੍ਰਸ਼ਾਸਨ ਨੇ ਲੱਭਣ ਦੀ ਕੋਸ਼ਿਸ਼ ਕਰਨ ਦੀ ਬਜਾਏ ਤਿੰਨ ਘੰਟੇ ਗੌਰ ਹੀ ਨਹੀਂ ਕੀਤੀ, ਉਹਦੀ ਡੈਥ ਹੋ ਗਈ। ਜਦੋਂ ਮੀਡੀਆ ਨੇ ਗੱਲ ਕਰੀ ਐਸਐਮਓ ਨਾਲ, ਉਹਨਾਂ ਨੇ ਫੋਨ ਚੱਕਣਾ ਮੁਨਾਸਬ ਨਹੀਂ ਸਮਝ ਲਿਆ। ਫਿਰ ਡੀਸੀ ਸਾਹਿਬ ਨੂੰ ਫੋਨ ਕਰਿਆ, ਫਿਰ ਪ੍ਰਸ਼ਾਸਨ ਹਰਕਤ ਆਇਆ, ਤਿੰਨ ਘੰਟਿਆਂ ਬਾਅਦ ਲਾਸ਼ ਚੱਕੀ।
ਮੈਂ ਤਾਂ ਜੀ ਸਰਕਾਰ ਨੂੰ ਲਿਖਿਆ ਕਿ ਸਾਡੇ ਹਸਪਤਾਲ ਜਿੰਨੇ ਵੀ ਆਪਣੇ ਹੈਗੇ ਆ, ਸ਼ੇਰਪੁਰ, ਧਨੌਲੇ, ਇੱਥੇ ਧੂਰੀ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਦੇ ਵਿੱਚ ਕੋਈ ਡਾਕਟਰ ਹੈ ਨਹੀਂ, ਕੋਈ ਮਸ਼ੀਨਾਂ ਹੈ ਨਹੀਂ, ਕੋਈ ਕੁਛ ਨਹੀਂ ਹੈਗਾ ਤੇ ਬਹੁਤ ਬੁਰਾ ਹਾਲ ਹੈਗਾ। ਇਹ ਸੀਐਮ ਦਾ ਇਲਾਕਾ ਹੈ ਤੇ ਮੈਂ ਤਾਂ ਇਹ ਸਰਕਾਰ ਨੂੰ ਲਿਖਤੀ ਤੌਰ ਦੇ ਉੱਤੇ ਦੱਸਿਆ ਕਿ ਇੱਥੋਂ ਦਾ ਜਿਹੜਾ ਮੈਡੀਕਲ ਪ੍ਰਬੰਧ ਹੈ ਉਹ ਬਿਲਕੁਲ ਖਰਾਬ ਹੈ ਤੇ ਆਹ ਜਿਹੜੇ ਗਰੀਬ ਆਦਮੀ ਹੈ ਜਿਹੜੇ ਟੈਂਕੀਆਂ ਤੇ ਚੜ੍ਹੇ ਸੀਗੇ, ਇਹ ਸਾਰੇ ਮੈਂ ਲਾਹੇ ਹੈ ਔਰ ਇਹਨਾਂ ਦੀਆਂ ਰਿਪੋਰਟਾਂ ਪੰਜਾਬ ਗਵਰਨਮੈਂਟ ਨੂੰ ਭੇਜੀਆਂ ਕਿ ਇਹ ਸਾਰਾ ਕੁਝ ਠੀਕ ਹੋ ਸਕਦਾ ਜੇ ਇਹਨਾਂ ਦੀ ਗੱਲ ਸੁਣੋ। ਛੋਟੀਆਂ ਜਿਹੀਆਂ ਗੱਲਾਂ, ਪਰ ਇਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਗਿਆ ਤੇ ਡੀਸੀ ਦਾ ਹੁਕਮ ਹੈ ਕਿ ਹਰੇਕ ਮਜ਼ਦੂਰ ਨੂੰ ਸਾਢੇ ਚੌਦਾਂ ਹਜ਼ਾਰ ਰੁਪਈਆ ਮਹੀਨਾ ਮਿਲੇਗਾ ਪਰ ਬਿਲਕੁਲ ਜਦੋਂ ਵੀ ਇਹ ਕੰਮ ਤੇ ਜਾਂਦੇ ਹੈ, ਇਹਨਾਂ ਨੂੰ ਉਹ ਰਕਮ ਵਸੂਲ ਹੀ ਨਹੀਂ ਹੁੰਦੀ ਹੈਗੀ। ਬਹੁਤ ਥੋੜ੍ਹਾ ਪੈਸਾ ਦਿੱਤਾ ਜਾਂਦਾ ਜਦੋਂ ਇਹ ਗੱਡੀਆਂ ਲੱਦਦੇ ਹੈ ਜਾਂ ਗੱਡੀਆਂ ਤੋਂ ਸਮਾਨ ਲਾਹੁੰਦੇ ਹੈ। ਇੱਥੇ ਤਾਂ ਬਿਲਕੁਲ ਗਦਰ ਹੋਇਆ ਪਿਆ ਹੈਗਾ। ਇਹ ਮੈਂ ਸਾਰੀ ਕੀਤੀ ਹੈ। ਸਾਡਾ ਇਹ ਨੈਬੀ ਸਾਹਿਬ ਹੈ ਐਗਜ਼ੈਕਟਿਵ ਦਾ ਮੈਂਬਰ, ਉਹ ਜਾ ਕੇ ਕਰਕੇ ਆਇਆ, ਲਿਖਤੀ ਤੌਰ ਤੇ ਦੇ ਕੇ ਆਏ ਹੈ, ਸਾਰਾ ਕੁਝ ਹੋਇਆ। ਸਰਕਾਰ ਨੂੰ ਭੇਜੀਆਂ ਸਾਰੀਆਂ ਚੀਜ਼ਾਂ। ਮੈਂ ਤੇ ਮੇਰੇ ਤੋਂ ਤੁਸੀਂ ਕਾਪੀ ਲੈ ਲਿਓ ਕਿਸੇ ਵੇਲੇ। ਸਾਰੀਆਂ ਚੀਜ਼ਾਂ ਜੋ ਕੁਛ ਅੱਜ ਹੋ ਰਿਹਾ ਹੈ, ਇਹ ਸਾਰੀਆਂ ਲਿਖਤੀ ਤੌਰ ਦੇ ਉੱਤੇ ਸਰਕਾਰ ਨੂੰ ਭੇਜੀਆਂ ਹੋਈਆਂ।